ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਨੇ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਖੰਨਾ 'ਚ ਝੋਨੇ ਦੀ ਖਰੀਦ ਦੀ ਸ਼ੁਰੂਆਤ ਕਰਵਾਈ। ਮੰਤਰੀ ਸੌਂਦ ਨੇ ਭਰੋਸਾ ਦਿੱਤਾ ਕਿ ਫਸਲ ਦੀ ਚੁਕਾਈ ਅਤੇ ਭੁਗਤਾਨ ਨਾਲ-ਨਾਲ ਕੀਤਾ ਜਾਵੇਗਾ ਅਤੇ ਕਿਸਾਨਾਂ ਦੇ ਖਾਤਿਆਂ ਵਿੱਚ ਸਿੱਧੇ ਭੁਗਤਾਨ ਤੁਰੰਤ।
ਅੱਠਵਾਂ ਸੀਜ਼ਨ ਹੈ ਜੀਰੀ ਦਾ, ਜਿਹੜਾ ਕਿ ਹੁਣ ਸ਼ੁਰੂ ਹੋਣ ਜਾ ਰਿਹਾ। ਅੱਜ ਰਸਮੀ ਤੌਰ ਤੇ ਇਹਦਾ ਉਦਘਾਟਨ ਹੋ ਚੁੱਕਿਆ। ਖੰਨੇ ਦੀ ਮੰਡੀ ਅਸੀਂ ਅੱਜ ਤੋਂ ਜਾਣੀ ਕਿ ਚਾਲੂ ਕਰਤੀ ਔਰ ਪਿਛਲੇ ਸਾਲ ਸਾਡੇ ਕੋਲ ਇੱਕ ਲੱਖ ਨੱਬੇ ਹਜ਼ਾਰ ਤਿੰਨ ਸੌ ਅੜਤਾਲੀ ਮੈਟ੍ਰਿਕ ਟਨ ਦੇ ਕਰੀਬ ਜਿਹੜਾ ਸੀ ਉਰੇ ਸਾਡੇ ਕੋਲ ਇਨਪੁਟ ਹੋਈ ਸੀ।
ਸੀਜ਼ਨ ਤਾਂ ਸ਼ੁਰੂ ਹੋ ਗਿਆ। ਹੁਣ ਖੰਨਾ ਮੰਡੀ ਦੇ ਵਿੱਚ ਤਾਂ ਐਸਾ ਵੀ ਇੱਕ ਵਾਰੀ ਉਦਘਾਟਨ ਸ਼ੁਰੂ ਉਦਘਾਟਨ ਹੋ ਜੇ, ਕੱਲ੍ਹ ਨੂੰ ਮੰਡੀ ਭਰ ਜਾਣੀ ਹੈ ਤੇ ਮੈਨੂੰ ਉਮੀਦ ਹੈ ਵੀ ਤੀਹ ਅਕਤੂਬਰ ਤੱਕ ਜਿਹੜੀ ਮੰਡੀ ਹੈ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਨੇ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਖੰਨਾ 'ਚ ਝੋਨੇ ਦੀ ਖਰੀਦ ਦੀ ਸ਼ੁਰੂਆਤ ਕਰਵਾਈ। ਮੰਤਰੀ ਸੌਂਦ ਨੇ ਭਰੋਸਾ ਦਿੱਤਾ ਕਿ ਫਸਲ ਦੀ ਚੁਕਾਈ ਅਤੇ ਭੁਗਤਾਨ ਨਾਲ-ਨਾਲ ਕੀਤਾ ਜਾਵੇਗਾ ਅਤੇ ਕਿਸਾਨਾਂ ਦੇ ਖਾਤਿਆਂ ਵਿੱਚ ਸਿੱਧੇ ਭੁਗਤਾਨ ਤੁਰੰਤ ਪਾ ਦਿੱਤੇ ਜਾਣਗੇ। ਝੋਨੇ ਦੇ ਸੀਜ਼ਨ ਦੌਰਾਨ ਕਿਸਾਨਾਂ ਨੂੰ ਮੰਡੀਆਂ ਵਿੱਚ ਕਿਸੇ ਵੀ ਕਿਸਮ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਕਿਸਾਨਾਂ ਦੀ ਫਸਲ ਦਾ ਇੱਕ ਇੱਕ ਦਾਣਾ ਖਰੀਦਿਆ ਜਾਵੇਗਾ। ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਮੰਡੀਆਂ ਵਿੱਚ ਝੋਨਾ ਸੁੱਕਾ ਹੀ ਲਿਆਉਣ।
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਧੰਨਵਾਦ ਕਰੂੰਗਾ, ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਖੰਨੇ ਦੀ, ਜੋ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਹੈ, ਉਰੇ ਪਹੁੰਚੇ ਹੋ। ਦੂਸਰਾ ਧੰਨਵਾਦ ਮੈਂ ਕਰਨਾ ਚਾਹੁੰਦਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਸੰਨ ਦੋ ਹਜ਼ਾਰ ਬਾਈ ਤੋਂ ਚੱਲਦੀ ਆ ਰਹੀ ਹੈ। ਔਰ ਇਹ ਸਾਡਾ ਅੱਠਵਾਂ ਸੀਜ਼ਨ ਹੈ ਜੀਰੀ ਦਾ, ਜਿਹੜਾ ਕਿ ਹੁਣ ਸ਼ੁਰੂ ਹੋਣ ਜਾ ਰਿਹਾ। ਅੱਜ ਰਸਮੀ ਤੌਰ ਤੇ ਇਹਦਾ ਉਦਘਾਟਨ ਹੋ ਚੁੱਕਿਆ। ਖੰਨੇ ਦੀ ਮੰਡੀ ਅਸੀਂ ਅੱਜ ਤੋਂ ਜਾਣੀ ਕਿ ਚਾਲੂ ਕਰਤੀ ਔਰ ਪਿਛਲੇ ਸਾਲ ਸਾਡੇ ਕੋਲ ਇੱਕ ਲੱਖ ਨੱਬੇ ਹਜ਼ਾਰ ਤਿੰਨ ਸੌ ਅੜਤਾਲੀ ਮੈਟ੍ਰਿਕ ਟਨ ਦੇ ਕਰੀਬ ਜਿਹੜਾ ਸੀ ਉਰੇ ਸਾਡੇ ਕੋਲ ਇਨਪੁਟ ਹੋਈ ਸੀ। ਇਸ ਵਾਰ ਵੀ ਸਾਨੂੰ ਉਮੀਦ ਹੈ ਕਿ ਇਹਦੇ ਨੇੜੇ ਤੇੜੇ ਹੀ ਸਾਡੇ ਕੋਲ ਜਿਹੜੀ ਆਮਦ ਹੋਊਗੀ ਤੇ ਇਹਦੇ ਵਿੱਚ ਸਾਡੀ ਜਿਹੜੀ ਦਹੇੜੂ, ਈਸੜੂ, ਰੌਣੀ ਤੇ ਖੰਨਾ, ਇਹ ਜਿਹੜੀਆਂ ਸਾਡੀਆਂ ਚਾਰੇ ਮੰਡੀਆਂ ਨੇ ਜਿਹੜੀਆਂ ਇਹ ਚੱਲਣਗੀਆਂ। ਔਰ ਸਾਡੇ ਕੋਲ ਹਰ ਤਰ੍ਹਾਂ ਦਾ ਪ੍ਰਬੰਧ ਹੈ ਜਿਹੜਾ ਉਹ ਪੁਖਤਾ ਕੀਤਾ ਹੋਇਆ ਸਰਕਾਰ ਵੱਲੋਂ। ਪੰਜਾਬ ਸਰਕਾਰ ਦੇ ਅਫਸਰ ਸਾਹਿਬਾਨ ਡੀਐਫਐਸਸੀ ਸ਼ਿਫਾਲੀ ਚੋਪੜਾ ਜੀ, ਐਸਡੀਐਮ Khanna doctor Baljinder Singh Dhillon ji, chairman market committee Khanna Jagtar Singh Gill ji, ਸਾਡੇ ਪ੍ਰਧਾਨ ਜੀ ਆੜ੍ਹਤੀ ਐਸੋਸੀਏਸ਼ਨ ਦੇ ਸਰਦਾਰ ਹਰਬੰਸ ਸਿੰਘ ਰੌਸ਼ਾ ਜੀ, ਸਾਡੇ ਸ਼ੈਲਰ ਐਸੋਸੀਏਸ਼ਨ ਦੇ ਪ੍ਰਧਾਨ ਗੁਰਦਿਆਲ ਸਿੰਘ ਦਿਆਲੀ ਜੀ, ਕਿਸਾਨ ਸਾਡੇ ਜਿਹੜੇ ਆਮ ਆਦਮੀ ਪਾਰਟੀ ਕਿਸਾਨ ਵਿੰਗ ਦੇ ਸਾਡੇ ਜਿਹੜੇ ਪ੍ਰਧਾਨ ਨੇ ਯਾਦਵਿੰਦਰ ਸਿੰਘ ਬਿੱਟੂ ਲਿਬੜਾ ਜੀ, ਸਾਰੇ ਜਣੇ ਅੱਜ ਉਰੇ ਮੌਜੂਦ ਨੇ ਔਰ ਅੱਜ ਅਸੀਂ ਉਰੇ ਜਿਹੜੀ ਢੇਰੀ ਹੈ, ਢੇਰੀ ਦੇ ਉੱਤੇ ਖੜ ਕੇ ਬੋਲੀ ਕਰਾ ਕੇ ਕੰਮ ਸ਼ੁਰੂ ਕਰਵਾਤਾ। ਕਿਸਾਨ ਜਿਹੜੀ ਪਹਿਲੀ ਢੇਰੀ ਸੀ, ਕਿਸਾਨ ਨੂੰ ਮਾਣ ਸਤਿਕਾਰ ਆਦਰ ਦਿੱਤਾ ਗਿਆ ਔਰ ਜਿਹੜੇ ਆੜ੍ਹਤੀਏ ਸਾਹਿਬਾਨ ਨੇ ਇਹ ਅੱਜ ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ ਹੈ, ਉਹਨਾਂ ਦਾ ਮਾਣ ਆਦਰ ਸਤਿਕਾਰ ਕੀਤਾ ਗਿਆ। ਸਰਕਾਰ ਦੇ ਨੁਮਾਇੰਦਾ ਹੋਣ ਦੇ ਨਾਤੇ ਅਸੀਂ ਇਹ ਪ੍ਰੋਮਿਸ ਕਰਦੇ ਹਾਂ ਔਰ ਸਾਡਾ ਵਾਅਦਾ ਹੈ ਕਿ ਕਿਸੇ ਵੀ ਕਿਸਮ ਦੀ ਦਿੱਕਤ ਨਹੀਂ ਆਉਣ ਦੇ ਦਿੱਤੀ ਜਾਊਗੀ। ਚੌਵੀ ਤੋਂ ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਪੇਮੈਂਟ ਟ੍ਰਾਂਸਫਰ ਹੋਊਗੀ ਔਰ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਮਾਲ ਦੀ ਹੈ ਜਿਹੜੀ ਲਿਫਟਿੰਗ ਹੋਊਗੀ। ਦੇਖੋ, ਕੇਂਦਰ ਸ਼ੁਰੂ ਤੋਂ ਹੀ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦਾ ਰਿਹਾ, ਆਪਾਂ ਨੂੰ ਪਤਾ ਹੈ, ਔਰ ਇਹ ਹਮੇਸ਼ਾ ਹੀ ਗੋਂਗਲੂਆਂ ਤੋਂ ਮਿੱਟੀ ਝਾੜਨ ਆਉਂਦੇ ਨੇ, ਇਹ ਕਦੇ ਰਿਸਪੌਂਸਿਬਿਲਿਟੀ ਨਹੀਂ ਫਿਕਸ ਕਰਦੇ। ਸੋ ਹੁਣ ਹਲੇ ਜੇ ਕੇਂਦਰ ਮਤਲਬ ਕਿ ਚਾਹੁੰਦਾ, ਸੀਰੀਅਸਲੀ ਚਾਹੁੰਦਾ ਕਿ ਪੰਜਾਬ ਦੇ ਨਾਲ ਜਿਹੜਾ ਰਿਸ਼ਤਾ ਉਹਨਾਂ ਦਾ ਸੁਹਿਰਦ ਹੋਵੇ, ਚੰਗਾ ਹੋਵੇ, ਤਾਂ ਉਹਨਾਂ ਨੂੰ ਹੁਣ ਸਟਾਰਟਿੰਗ 'ਚ ਹੀ ਜਿਹੜੇ ਪੁਖਤਾ ਪ੍ਰਬੰਧ ਨੇ ਉਹਨਾਂ ਦਾ ਜਾਇਜ਼ਾ ਲੈਣਾ ਚਾਹੀਦਾ, ਆ ਕੇ ਉਰੇ ਖੜਨਾ ਚਾਹੀਦਾ, ਸਾਡੇ ਬਰਾਬਰ ਮੋਢੇ ਨਾਲ ਮੋਢਾ ਲਾਉਣਾ ਚਾਹੀਦਾ। ਪਿਛਲੇ ਸਾਲ ਵੀ ਅਸੀਂ ਆਪਣੇ ਲੈਵਲ ਤੇ ਸਾਡੇ ਆੜ੍ਹਤੀ ਭਰਾਵਾਂ ਨੇ, ਸੈਲਰ ਭਰਾਵਾਂ ਨੇ, ਜਿਨ੍ਹਾਂ ਦੇ ਮਾਲਕ ਨੇ ਉਹ, ਉਹਨਾਂ ਨੇ ਬੜਾ ਸਾਥ ਦਿੱਤਾ। ਪਿਛਲੀ ਵਾਰ ਵੀ ਅਸੀਂ ਇਹ ਇਸ ਤਰੀਕੇ ਨਾਲ ਮੈਨੇਜ ਕਰਕੇ, ਵਰਨਾ ਕਿਸੇ ਨੇ ਸਾਨੂੰ, ਕੇਂਦਰ ਨੇ ਸਾਡੇ ਨਾਲ ਜੋ ਗੁਜ਼ਾਰੀ ਹੈ ਪੰਜਾਬ ਦਾ ਬੱਚਾ ਬੱਚਾ ਜਾਣਦਾ। ਸੋ ਇਸ ਵਾਰ ਵੀ ਸਾਨੂੰ ਇਹ ਉਮੀਦ ਹੈ ਕਿ ਜਾਣੀ ਕਿ ਤੁਸੀਂ ਇਸ ਵਾਰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋਗੇ। ਬਾਕੀ ਤੁਹਾਡਾ ਜੋ ਰਵੱਈਆ ਹੈ, ਰਵੱਈਆ ਕਿਸੇ ਤੋਂ ਲੁਕਾਉਣ ਵਾਲਾ ਜਾਂ ਛੁਪਾਉਣ ਵਾਲਾ ਹੈ।
ਅੱਜ ਬਹੁਤ ਵਧੀਆ ਮਾਹੌਲ ਦੇ ਵਿੱਚ ਅੱਜ ਅੱਜ ਸਾਡਾ ਇਹਦਾ ਉਦਘਾਟਨ ਹੋ ਚੁੱਕਿਆ ਹੈ। ਹੁਣ ਸਾਰੀਆਂ ਏਜੰਸੀਆਂ, ਚਾਰੇ ਏਜੰਸੀਆਂ ਅੱਜ ਜਿੰਨਾ ਮੰਡੀ ਦੇ ਵਿੱਚ ਮਾਲ ਸੁੱਕਾ ਮਾਲ ਹੈ, ਸਤਾਰਾਂ ਵਾਊਚਰ ਹੈ, ਉਹ ਸਾਰਾ ਅੱਜ ਖਰੀਦਿਆ ਜਾਊਗਾ ਤੇ ਉਹਦੀ ਪੇਮੈਂਟ ਉਹ ਕੱਲ੍ਹ ਨੂੰ ਸ਼ਾਮ ਤੱਕ ਕੋਈ ਪੇਮੈਂਟ ਸਾਰੀ ਉਹਦੀ ਆ ਜਾਊਗੀ ਅਤੇ ਉਹਦੀ ਲਿਫਟਿੰਗ ਬਹੱਤਰ ਘੰਟਿਆਂ ਦੇ ਹੋ ਜਾਊਗੀ। ਸਾਡਾ ਸਾਡਾ ਆੜ੍ਹਤੀਆਂ ਦਾ, ਕਿਸਾਨ ਦਾ ਤੇ ਸੈਲਰ ਮਾਲਕ ਦਾ ਆਪਸ ਵਿੱਚ ਪੂਰਾ ਵਧੀਆ ਸੰਬੰਧ ਹੈ ਤੇ ਕਿਸੇ ਕਿਸਮ ਦੀ ਕਿਸਾਨ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਅਤੇ ਮੈਂ ਵਿਸ਼ਵਾਸ ਦਿਵਾਉਣਾ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਵੀ ਕੋਈ ਵੀ ਕਿਸਾਨ ਰਾਤ ਨਹੀਂ ਕੱਟੂਗਾ, ਜਿਹੜਾ ਸੁੱਕਾ ਝੋਨਾ ਲੈ ਕੇ ਸਵੇਰੇ ਲੈ ਕੇ ਆਊਗਾ, ਸ਼ਾਮ ਨੂੰ ਵਿਹਲਾ ਹੋ ਕੇ ਜਾਊਗਾ।
ਕੀ ਲੱਗਦਾ ਕਿ ਕਦੋਂ ਤੱਕ ਸੀਜ਼ਨ ਚੱਲੂ, ਕਿਉਂਕਿ ਐਡਵਾਂਸ ਵੀ ਹੋ ਗਿਆ ਇਸ ਵਾਰ ਸੀਜ਼ਨ?
ਤੇ ਸੀਜ਼ਨ ਤਾਂ ਅੱਜ ਤੋਂ ਸ਼ੁਰੂ ਹੋ ਗਿਆ। Khanna ਮੰਡੀ ਦੇ ਵਿੱਚ ਤਾਂ ਐਸਾ ਵੀ ਇੱਕ ਵਾਰੀ ਉਦਘਾਟਨ ਸ਼ੁਰੂ ਉਦਘਾਟਨ ਹੋ ਜੇ, ਕੱਲ੍ਹ ਨੂੰ ਮੰਡੀ ਭਰ ਜਾਣੀ ਹੈ ਤੇ ਮੈਨੂੰ ਉਮੀਦ ਹੈ ਵੀ ਤੀਹ ਅਕਤੂਬਰ ਤੱਕ ਜਿਹੜੀ ਮੰਡੀ ਹੈ ਇਹ ਸੀਜ਼ਨ ਖਤਮ ਹੋ ਜਾਊਗਾ।